ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਨਵੀਆਂ Panchayata ਵਾਸਤੇ ਆਈ ਵੱਡੀ ਅਪਡੇਟ। ਇੱਕ ਪਾਸੇ ਵਾਰ-ਵਾਰ ਡਿਲੇ ਕੀਤਾ ਗਿਆ ਪੰਚਾਇਤੀ ਚੋਣਾਂ ਨੂੰ ਲੈ ਕੇ, ਇਧਰ ਪੰਚਾਇਤੀ ਚੋਣਾਂ ਜਿਵੇਂ ਹੀ ਸੰਪੰਨ ਹੋਈਆਂ, ਪੰਜਾਬ ਦੇ ਵਿੱਚ ਲਗਭਗ 13,000 ਪਿੰਡ ਨੇ, ਜਿਨ੍ਹਾਂ ਦੇ ਵਿੱਚ 3000 ਜਿਹੜੇ ਸਰਪੰਚ ਬਣੇ ਉਹ ਸਰਬਸੰਮਤੀ ਨਾਲ ਬਣੇ। ਉਧਰੋਂ ਸੁਪਰੀਮ ਕੋਰਟ ਨੇ ਸ਼ਿਕੰਜਾ ਕੱਸ ਦਿੱਤਾ ਹੈ ਇਹਨਾਂ 3000 ਸਰਬਸੰਮਤੀ ਦੇ ਨਾਮ ਉੱਤੇ ਬਣੇ ਸਰਪੰਚਾਂ ਤੇ ਕਿ ਅਸੀਂ ਇਸ ਦੀ ਜਾਂਚ ਪੜਤਾਲ, ਇਨਵੈਸਟੀਗੇਸ਼ਨ ਕਰਨੀ ਹੈ। ਉਧਰ ਪੰਜਾਬ ਸਰਕਾਰ ਨੇ ਨਵੇਂ ਬਣੇ ਸਰਪੰਚਾਂ ਤੇ ਸ਼ਿਕੰਜਾ ਕੱਸ ਦਿੱਤਾ ਹੈ। ਉਹਨਾਂ ਨੇ ਕਿਹਾ ਕਿ 5 ਸਾਲਾਂ ਦੇ ਵਿੱਚ ਜਿਹੜੇ ਕੰਮ ਪਿੰਡਾਂ ਦੇ ਵਿੱਚ ਕਰਨੇ ਨੇ, ਉਹਨਾਂ ਦੀਆਂ ਮੀਟਿੰਗਾਂ ਬੀਡੀਪੀਓ ਵੱਲੋਂ ਲਈਆਂ ਜਾਣੀਆਂ ਚਾਹੀਦੀਆਂ ਨੇ ਅਤੇ ਪਲੱਸ ਉਹਨਾਂ ਦੀ ਵੀਡੀਓਗ੍ਰਾਫੀ ਜਿਹੜੀ ਹੈ ਉਹ ਹਰ ਹਾਲਤ ਵਿੱਚ ਬਣਨੀ ਚਾਹੀਦੀ ਹੈ। ਫਿਰ ਤਾੜਨਾ ਦਿੱਤੀ ਗਈ ਸਰਪੰਚਾਂ ਨੂੰ ਕਿ ਸਰਪੰਚਾਂ ਨੂੰ ਇਸ ਗੱਲ ਉੱਤੋਂ ਅਵੇਅਰ ਕਰਵਾਇਆ ਜਾਵੇ, ਜੇਕਰ ਕੋਈ ਸਰਪੰਚ ਦੇ ਵਿੱਚ ਕੋਈ ਧੋਖਾ ਧੜੀ ਕਰਦਾ ਹੈ, ਉਸ ਦੀ ਜਿਹੜੀ ਸਰਪੰਚਸ਼ਿਪ ਹੈ ਜਾਂ ਉਹਦੇ ਮੈਂਬਰ ਹੈ, ਉਹ ਮੌਕੇ ਉੱਤੇ ਰੱਦ ਵੀ ਕੀਤੀ ਜਾ ਸਕਦੀ ਹੈ ਪੰਜਾਬ ਸਰਕਾਰ ਵੱਲੋਂ। ਉਹਨਾਂ ਨੇ ਕਿਹਾ ਇਹ ਉਸ ਤਰ੍ਹਾਂ ਨਹੀਂ ਚੱਲੇਗਾ ਕਿ ਜਿਸ ਤਰ੍ਹਾਂ ਕਾਂਗਰਸ ਅਤੇ ਸ਼੍ਰੋਮਣੀ ਅਕਾਲੀ ਦਲ ਦੀਆਂ ਸਰਕਾਰਾਂ ਵੇਲੇ ਚੱਲਦਾ ਰਿਹਾ ਹੈ ਕਿ ਸਰਪੰਚਾਂ ਵੱਲੋਂ ਕਰੋੜਾਂ ਰੁਪਏ ਦੇ ਘਪਲੇ ਕਰ ਰਹੇ ਜਾਂਦੇ ਸੀ, ਪਿੰਡਾਂ ਦੀਆਂ ਨਾਲੀਆਂ, ਗਲੀਆਂ, ਸਿਵੇ, ਸਕੂਲ ਜਾਂ ਹੋਰ ਜਿਹੜੇ ਮਤਲਬ ਪਾਰਕ ਨੇ, ਉਹਨਾਂ ਵੱਲ ਤਾਂ ਧਿਆਨ ਹੀ ਨਹੀਂ ਦਿੱਤਾ ਗਿਆ। ਉਹਨਾਂ ਕਿਹਾ ਦੇਸ਼ ਨੂੰ ਆਜ਼ਾਦ ਹੋਏ ਨੂੰ ਘੱਟ ਤੋਂ ਘੱਟ 75 ਤੋਂ 76 ਸਾਲ ਹੋ ਗਏ ਨੇ, ਲੇਕਿਨ ਕਿਸੇ ਵੀ ਸਰਕਾਰ ਨੇ ਅਜਿਹਾ ਉਪਰਾਲਾ ਨਹੀਂ ਕੀਤਾ ਕਿ ਜਿਹੜੇ ਕੰਮ 5 ਸਾਲਾਂ ਦੇ ਵਿੱਚ ਕਰਾਉਣੇ ਨੇ ਉਹ ਹਰ ਹਾਲਤ ਵਿੱਚ ਉਹਨਾਂ ਦੀ ਜਿਹੜੀ ਹੈ ਰਣਨੀਤੀ ਬਣਾ ਲਈ ਜਾਵੇ ਅਤੇ ਇਸ ਦੀ ਪ੍ਰੋਪਰ ਤਰੀਕੇ ਨਾਲ ਵੀਡੀਓਗ੍ਰਾਫੀ ਕੀਤੀ ਜਾਵੇ। ਵੀਡੀਓਗ੍ਰਾਫੀ ਕਰਕੇ ਜਿਹੜਾ ਪੰਜਾਬ ਰਾਜ ਦਾ ਪੰਚਾਇਤ ਜਿਹੜਾ ਮੰਤਰੀ ਹੈ ਉਹਦੇ ਕੋਲ ਭੇਜ ਦਿੱਤੀ ਜਾਵੇ। ਯਾਨੀ ਕਿ ਇੱਕ ਪਾਸੇ ਸੂਬੇ ਦੇ ਨਵੇਂ ਬਣੇ ਸਰਪੰਚ, ਉਹਨਾਂ ਉੱਤੇ ਜਿਹੜੇ 3000 ਸਰਬਸੰਮਤੀ ਨਾਲ ਬਣੇ ਨੇ, ਉਹਨਾਂ ਉੱਤੇ ਸੁਪਰੀਮ ਕੋਰਟ ਨੇ ਸ਼ਿਕੰਜਾ ਕੱਸ ਦਿੱਤਾ ਹੈ। ਦੂਜੇ ਪਾਸੇ ਸ਼ਿਕੰਜਾ ਕੱਸ ਦਿੱਤਾ ਗਿਆ ਹੈ ਨਵੇਂ ਸਰਪੰਚਾਂ ਵਾਸਤੇ। ਉਹਨਾਂ ਨੇ ਕਿਹਾ ਕਿ ਲਾਮਬੰਦੀ ਕਰ ਲਓ, ਤਿਆਰ ਹੋ ਜਾਓ, ਯਾਨੀ ਕਿ ਹੁਣ ਗ੍ਰਾਂਟਾਂ ਦੀ ਝੜੀ ਲੱਗੇਗੀ ਪਿੰਡਾਂ ਦੇ ਵਿੱਚ, ਕਿਉਂਕਿ ਜਿਹੜੇ ਜਿਹੜੇ ਉਹ ਕੰਮ ਦੱਸਣਗੇ ਉਹ ਪਹਿਲ ਦੇ ਆਧਾਰ ਤੇ ਸਰਕਾਰ ਵੱਲੋਂ ਜਿਹੜੇ ਕਰਾਏ ਜਾਣਗੇ, ਕਿਉਂਕਿ ਪੰਜਾਬ ਦਾ ਮੁੱਖ ਮੰਤਰੀ ਹਮੇਸ਼ਾ ਹੀ ਕਹਿੰਦਾ ਹੈ ਕਿ ਖਜ਼ਾਨਾ ਕਦੇ ਵੀ ਖਾਲੀ ਨਹੀਂ ਹੁੰਦਾ। ਇਸ ਨੂੰ ਲੈ ਕੇ ਅੱਜ ਫਿਰ 1 ਤੋਂ ਲੈ ਕੇ 10 ਦੇ, ਯਾਨੀ ਕਿ 1 ਦਸੰਬਰ ਤੋਂ ਲੈ ਕੇ 10 ਦਸੰਬਰ ਤੱਕ ਹਰ ਸਰਪੰਚ ਦੀ ਮੀਟਿੰਗ ਜਿਹੜੀ ਹੈ ਉਹ BDPO ਜਾਂ CDPO ਦੇ ਨਾਲ ਹੋ ਜਾਣੀ ਚਾਹੀਦੀ ਹੈ। ਉਸ ਦੀ ਸਪੈਸ਼ਲ ਇੱਕ ਫੋਟੋਗ੍ਰਾਫੀ ਜਾਂ ਵੀਡੀਓਗ੍ਰਾਫੀ ਹੋਣੀ ਚਾਹੀਦੀ ਹੈ ਤਾਂ ਕਿ ਪੰਚਾਇਤ ਮੰਤਰੀ ਨੂੰ ਭੇਜੀ ਜਾ ਸਕੇ ਅਤੇ ਮੌਕੇ ਤੇ ਜਿਹੜੇ ਪੈਂਡਿੰਗ ਕੰਮ ਪਏ ਨੇ ਜਾਂ ਪਿੰਡਾਂ ਦੇ ਵਿੱਚ ਜਿਹੜੇ ਕੰਮ ਹੋਣ ਵਾਲੇ ਨੇ, ਉਹਨਾਂ ਨੂੰ 2.5 ਸਾਲਾਂ ਦੇ ਵਿੱਚ ਨੇਪਰੇ ਚਾੜ੍ਹਿਆ ਜਾਵੇ। ਪੰਜਾਬ ਸਰਕਾਰ ਨੇ ਵਾਅਦਾ ਕੀਤਾ ਹੈ, ਨਵੀਂ ਅਪਡੇਟ ਆਈ ਹੈ ਕਿ ਪੰਜਾਬ ਦਾ ਕੋਈ ਵੀ ਪਿੰਡ ਜਿਹੜਾ ਉਹ ਡਿਵੈਲਪਮੈਂਟ ਤੋਂ ਵਾਂਝਾ ਨਹੀਂ ਰਹਿਣ ਦਿੱਤਾ ਜਾਵੇਗਾ। ਹਰ ਤਾਮ ਝਾਮ, ਹੀਲਾ ਵਸੀਲਾ ਪਿੰਡ ਦੀ ਡਿਵੈਲਪਮੈਂਟ ਵਾਸਤੇ ਜਿਹੜਾ ਪੈਸਾ ਹੈ ਉਹ ਪੰਜਾਬ ਸਰਕਾਰ ਵੱਲੋਂ ਖੁੱਲ੍ਹੇ ਤੌਰ ਤੇ ਵਰਤਾਇਆ ਜਾਵੇਗਾ ਪਿੰਡਾਂ ਦੇ ਵਿੱਚ ਨਵੇਂ ਬਣੇ ਸਰਪੰਚਾਂ ਅਤੇ ਪੰਚਾਂ ਨੂੰ। ਧੰਨਵਾਦ।